ਇਹ ਟੋਟਲੀ 4 ਸ਼ਬਦ ਹੋ ਗਏ। ਗੱਗਾ ਗੁਰੂ, ਗੱਗਾ ਗੋਲਕ, ਨੰਨਾ ਨੇੜੇ, ਨੰਨਾ ਨਾਲ। ਗੋਲਕ ਤੇ ਗੁਰੂ ਦੇ ਵਿੱਚ ਕਿੰਨਾ ਕੁ ਫਾਸਲਾ ਹੈ? ਉਹ ਸਾਹਮਣੇ ਗੋਲਕ ਪਈ ਹੋਈ ਹੈ, ਇੱਥੇ ਗੁਰੂ ਬੈਠਾ ਹੋਇਆ। ਮੇਰੀ ਤੇ ਤੁਹਾਡੀ, ਸਾਡੇ ਸਾਰਿਆਂ ਦੀ ਪਹੁੰਚ ਗੋਲਕ ਤੱਕ ਹੈ, ਪਰ ਉਸ ਗੋਲਕ ਤੋਂ ਲੈ ਕੇ ਸਿਰਫ 3 ਕੁ ਫੁੱਟ 4 ਕੁ ਫੁੱਟ ਦਾ ਫਾਸਲਾ ਹੈ ਜਿੱਥੇ ਮਹਾਰਾਜ ਜੀ ਬਿਰਾਜਮਾਨ ਨੇ। ਸਾਡੇ ਤੋਂ ਪੂਰੀ ਜ਼ਿੰਦਗੀ ਆਹ ਫਾਸਲਾ ਜਿਹੜਾ ਨਾ ਇਹ ਤੈਅ ਨਹੀਂ ਕੀਤਾ ਜਾਂਦਾ, ਅਸੀਂ ਉੱਥੇ ਰੁਕ ਜਾਂਦੇ ਹਾਂ, ਗੋਲਕ ਤੇ ਰੁਕ ਜਾਂਦਾ ਬੰਦਾ। ਕਿਵੇਂ ਰੁਕ ਜਾਂਦਾ ਹੈ? ਜਿਹੜਾ ਗੁਰਸਿੱਖ ਹੈ, ਗੁਰਮੁਖ ਪਿਆਰਾ ਹੈ, ਉਹਨੂੰ ਲੱਗਦਾ ਕਿ ਮੈਂ ਜਿਹੜੀ ਭੇਟਾ ਲੈ ਕੇ ਆਂਦੀ ਸੀ ਅਰਪਿਤ ਕਰ ਦਿੱਤੀ ਹੈ, ਹੁਣ ਮੇਰਾ ਕੰਮ ਖਤਮ ਹੋ ਗਿਆ। ਦਾਨੇ ਮਨੁੱਖ ਪਤਾ ਕੀ ਕਹਿੰਦੇ? ਕਹਿੰਦੇ ਜਿਹੜਾ ਪ੍ਰਚਾਰਕ ਹੈ ਉਹਦੀ ਸੋਚ ਹੈ ਕਿ ਲਿਫਾਫੇ ਦੇ ਵਿੱਚ ਕੀ ਪਾਇਆ ਹੈ। ਜਿਹੜਾ ਪ੍ਰਬੰਧਕ ਹੈ ਉਹਦੀ ਸੋਚ ਹੈ ਗੋਲਕ ਦੇ ਵਿੱਚ ਕੀ ਆਇਆ ਹੈ। ਜਿਹੜੀ ਸੰਗਤ ਹੈ ਉਹ ਸੋਚਦੀ ਹੈ ਲੰਗਰ 'ਚ ਕੀ ਬਣਾਇਆ ਹੈ। ਕੋਈ ਵਿਰਲਾ ਗੁਰਮੁਖ ਹੈ ਜਿਹੜਾ ਇਹ ਕਹਿੰਦਾ ਹੈ ਕਿ ਗੁਰੂ ਕੇ ਸ਼ਬਦ 'ਚ ਕੀ ਸਮਾਇਆ ਹੈ। ਉਹ ਗੋਲਕ ਹੈ, ਆਹ ਗੁਰੂ ਹੈ। ਗੋਲਕ ਤੇ ਅਸੀਂ ਸਾਰੇ ਰੁਕੇ ਹੋਏ ਹਾਂ, ਚਾਹੇ ਉਹ ਪ੍ਰਚਾਰਕ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ, ਕਈ ਬਹੁਤ ਬਹੁਤ ਚੰਗੇ ਉੱਤਮ ਆਲੇ ਦਰਜੇ, ਉਹਨਾਂ ਦੀ ਸੋਚ ਬਹੁਤ ਉੱਚੀ, ਪਰ ਕਰੀਬਨ ਕਰੀਬਨ ਹਰ ਬੰਦਾ ਗੋਲਕ ਤੇ ਹੀ ਅੜ ਜਾਂਦਾ ਹੈ, ਗੋਲਕ ਤੇ ਹੀ ਰੁਕ ਜਾਂਦਾ ਹੈ। ਤੇ ਫਾਸਲਾ ਕਿੰਨਾ ਕੁ ਹੈ? ਥੋੜਾ ਜਿਹਾ ਫਾਸਲਾ ਹੈ। ਉਹ ਫਾਸਲਾ ਹੀ ਸਾਡੇ ਤੋਂ ਤੈਅ ਨਹੀਂ ਹੁੰਦਾ।